ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਹਰ ਤਰ੍ਹਾਂ ਦੇ ਲੋਕ ਨੇ ਜੀ ਦੁਨੀਆ ਦੇ ਵਿੱਚ, ਤੇ ਇਹ ਜ਼ਰੂਰੀ ਥੋੜ੍ਹਾ ਹੀ ਆ ਕਿ ਜਿਸ ਤਰ੍ਹਾਂ ਅਸੀਂ ਸੋਚ ਰਹੇ ਹਾਂ, ਜਿਸ ਤਰ੍ਹਾਂ ਅਸੀਂ ਕਿਸੇ ਚੀਜ਼ ਨੂੰ ਲੈ ਰਹੇ ਹਾਂ, ਉਸ ਤਰ੍ਹਾਂ ਸਭ ਲੋਕ ਹੀ ਲੈਣ। ਮੈਂ ਇੱਕ ਜਗ੍ਹਾ ਤੇ ਪੜ੍ਹਿਆ ਸੀ ਕਿ ਕੁਛ ਕੁ ਜ਼ਿਆਦਾ ਓਵਰ ਕਲੈਵਰ ਲੋਕ, ਜ਼ਿਆਦਾ ਚਲਾਕ ਲੋਕ ਬਹੁਤੇ ਲੋਕਾਂ ਨੂੰ ਮੂਰਖ ਬਣਾਉਣ ਵਿੱਚ ਕਾਮਯਾਬ ਹੋ ਜਾਂਦੇ ਆ। ਮੰਨਣ ਵਾਲੀ ਗੱਲ ਹੈ। ਤਰਕ ਨਾਲ ਗੱਲ ਕਰਨ ਲਈ ਜੋ ਗੱਲ ਕਰਦਾ ਨਾ ਤਰਕ ਨਾਲ, ਮੇਰੀ ਅੱਛਾ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ, ਨਹੀਂ ਕਿ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ। ਤੁਹਾਨੂੰ ਪਲ ਪਲ ਜੇ ਤੁਸੀਂ ਸੋਚਣਾ ਸ਼ੁਰੂ ਕਰੋ ਤੇ ਤੁਹਾਨੂੰ ਆਲੇ ਦੁਆਲੇ ਬਹੁਤ ਕੁਝ ਮਹਿਸੂਸ ਹੋਏਗਾ, ਪਰ ਮਹਿਸੂਸ ਉਦੋਂ ਹੁੰਦਾ ਜਦੋਂ ਚੁੱਪ ਰਹਿ ਕੇ ਮਹਿਸੂਸ ਕੀਤਾ ਜਾਵੇ। ਇੱਕ ਬੜੀ ਹੀ ਵਧੀਆ ਗੱਲ ਹੈ ਕਿ ਜਦੋਂ ਤੁਹਾਨੂੰ ਗਿਆਨ ਹੁੰਦਾ ਨਾ ਤੇ ਤੁਹਾਨੂੰ ਸ਼ਬਦਾਂ ਦੀ ਸਮਝ ਆਉਂਦੀ ਹੈ, ਤੇ ਜਦੋਂ ਤੁਸੀਂ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ, ਗਿਆਨ ਦੀ ਪ੍ਰਾਪਤੀ ਲਈ ਅਸੀਂ ਸ਼ਬਦਾਂ ਨੂੰ ਸਮਝਦੇ ਹਾਂ, ਪਰ ਜਦੋਂ ਅਸੀਂ ਗਿਆਨ ਦੀ ਪ੍ਰਾਪਤੀ ਲੈ ਲੈਂਦੇ ਹਾਂ ਤਾਂ ਅਸੀਂ ਸ਼ਬਦਾਂ ਦੇ ਅਰਥ ਨੂੰ ਸਮਝਦੇ ਹਾਂ। ਤਾਂ ਸ਼ਬਦਾਂ ਦਾ ਅਰਥ ਜੋ ਹੈ ਨਾ, ਉਹ ਚੀਕਾਂ ਮਾਰਨ ਨਾਲ ਸਮਝ ਨਹੀਂ ਆਉਂਦਾ, ਉਹ ਉਦੋਂ ਸਮਝ ਆਉਂਦਾ ਜਦੋਂ ਉਸਦੀ ਗਹਿਰਾਈ ਤੱਕ ਜਾਂਚ ਕੀਤੀ ਜਾਂਦੀ ਹੈ। ਓਹੋ, ਇਹਦਾ ਮਤਲਬ ਆ ਸੀ। ਇੱਕ ਇੱਕ ਗੱਲ ਦਾ ਤੇ ਇੱਕ ਇੱਕ ਚੀਜ਼ ਦਾ ਆਪਣਾ ਆਪਣਾ ਮਹੱਤਵ ਹੈ। ਕੋਈ ਵੀ ਗੱਲ, ਕੋਈ ਵੀ ਚੀਜ਼ ਮਹੱਤਵ ਤੋਂ ਬਿਨਾਂ ਹੁੰਦੀ ਨਹੀਂ, ਅਗਰ ਗਿਆਨ ਲੈਣ ਵਾਲੇ ਗਿਆਨੀ ਨੇ ਕਿਸੇ ਚੀਜ਼ ਦਾ ਗਿਆਨ ਲੈਣਾ ਹੋਵੇ। ਕਿਸੇ ਨੇ ਬੜੇ ਸਿਆਣੇ ਬੰਦੇ ਨੇ ਕਿਹਾ ਏ ਕਿ ਗੁਣਕਾਰੀ ਚੀਜ਼ ਕੁਦਰਤ ਨੇ ਹਰ ਬਣਾਈ ਏ, ਇਹ ਅਲੱਗ ਚੀਜ਼ ਆ ਕਿ ਕਿਹਦੇ ਵਿੱਚ ਕਿੰਨੇ ਗੁਣ ਪਾਏ ਆ ਤੇ ਕਿੰਨੇ ਨਹੀਂ ਪਾਏ। ਮਤਲਬ ਇਹ ਨਹੀਂ ਕਿ ਪਾਏ ਹੀ ਨਹੀਂ, ਪਰ ਹਾਂ ਘੱਟ ਵੱਧ ਜ਼ਰੂਰ ਹੋ ਸਕਦੇ ਆ, ਪਰ ਗੁਣ ਹਰ ਚੀਜ਼ 'ਚ ਹੈ। ਜਿਵੇਂ ਕਿ ਇਹ ਕਹਿੰਦੇ ਆ ਕਿ ਲਸਣ ਦੀ ਗੰਢੀ ਬੜੀ ਬਦਬੂਦਾਰ ਹੁੰਦੀ ਹੈ, ਪਰ ਉਹਦਾ ਵੀ ਕਿੱਡਾ ਗੁਣ ਹੈ, ਕਿੱਡਾ ਗੁਣ ਹੈ। ਤੇ ਅਦਰਕ ਦਾ ਸਵਾਦ ਉਹੀ ਜਾਣਦਾ ਹੈ ਜਿਹਨੂੰ ਉਸਦੇ ਗੁਣਾਂ ਦਾ ਪਤਾ ਹੁੰਦਾ ਏ, ਨਹੀਂ ਤਾਂ ਦੂਜੇ ਨੇ ਤੇ ਥੂ ਥੂ ਕਰਕੇ ਸੁੱਟ ਹੀ ਦੇਣਾ ਹੈ। ਮਤਲਬ ਗੁਣਵਾਨ ਚੀਜ਼ਾਂ ਦੀ ਗੁਣਤਾ ਲੱਭਣੀ ਹੋਵੇ ਤਾਂ ਜ਼ਹਿਰ ਚੋਂ ਵੀ ਲੱਭੀ ਜਾਂਦੀ ਹੈ। ਲੈ ਲੱਭ ਹੀ ਲਈ ਆ ਵਿਗਿਆਨੀਆਂ ਨੇ। ਸੱਪ ਦੇ ਜ਼ਹਿਰ ਦੀ ਕੀਮੋ ਦਵਾਈ ਬਣੀ ਹੈ, ਜਿਹੜੀ ਇਨਸਾਨ ਦੇ ਲਗਾਉਣ ਤੇ ਖਤਰਨਾਕ ਬਿਮਾਰੀ ਤੋਂ ਦੇਖੋ ਇਲਾਜ ਹੁੰਦਾ ਉਹਦਾ। ਉਹ ਸੈੱਲ ਮਰਦੇ ਹੀ ਕਹਿੰਦੇ ਕੀਮੋ ਨਾਲ ਨੇ। ਤੇ ਕੀਮੋ ਕੀ ਹੈ, ਤੁਹਾਨੂੰ ਪਤਾ ਹੀ ਹੈ ਕਿ ਸੱਪ ਦਾ ਜ਼ਹਿਰ ਹੈ ਜਿਹਦੀ ਦਵਾਈ ਬਣਦੀ ਹੈ, ਹਨਾ। ਤੇ ਇਸੇ ਤਰ੍ਹਾਂ ਨਾਲ ਹਰ ਚੀਜ਼ ਦੀ ਗੁਣਤਾ ਲੱਭਣੀ ਤੇ ਉਸ ਗੁਣ ਦੇ ਬਾਰੇ ਜਾਣਨਾ, ਇਹ ਹਰ ਕਿਸੇ ਦਾ ਆਪਣਾ ਆਪਣਾ ਪੱਖ ਹੈ, ਹਰ ਕਿਸੇ ਦੀ ਆਪਣੀ ਆਪਣੀ ਬੁੱਧੀ ਹੈ, ਹਰ ਕਿਸੇ ਦਾ ਆਪਣਾ ਦਿਮਾਗ ਹੈ। ਅੱਛਾ, ਤੁਸੀਂ ਦੇਖਿਆ ਹੋਣਾ ਕਈ ਵਾਰੀ ਤੁਸੀਂ ਨਾ ਕਿਸੇ ਦੇ ਨਾਲ ਕੋਈ ਗੱਲ ਕਰ ਰਹੇ ਹੋ ਤਾਂ ਭਾਵੇਂ ਉਹ ਸਮਝਦਾਰੀ ਵਾਲੀ, ਬਹੁਤ ਸਮਝਦਾਰੀ ਵਾਲੀ ਹੈ, ਤੇ ਤੁਸੀਂ ਚਾਹੁੰਦੇ ਹੋ ਕਿ ਇਹ ਸਾਹਮਣੇ ਵਾਲੇ ਨੂੰ ਪਤਾ ਹੋਣਾ ਚਾਹੀਦਾ ਹੈ, ਉਹ ਤੁਹਾਡੇ ਕਲੋਜ਼ਲੀ ਨੇ, ਤੁਹਾਡੇ ਨਜ਼ਦੀਕ ਨੇ, ਤੁਸੀਂ ਚਾਹੁੰਦੇ ਹੋ ਕਿ ਉਹ ਇਸ ਗਿਆਨ ਦੇ ਨਾਲ ਉਹਨਾਂ ਨੂੰ ਇਸ ਚੀਜ਼ ਦਾ ਪਤਾ ਚੱਲੇ, ਤਾਂ ਤੁਸੀਂ ਗੱਲ ਕਰੋਗੇ ਤਾਂ ਉਹ ਕਈ ਵਾਰੀ ਬਹੁਤ ਧਿਆਨ ਨਾਲ ਤੁਹਾਡੀ ਗੱਲ ਸੁਣਦੇ ਵੀ, ਇਹੋ ਜਿਹੀ ਗੱਲ ਨਹੀਂ। ਤੇ ਕੁਛ ਲੋਕ ਨੇ ਕਿ ਉਹ ਤੁਸੀਂ ਬੋਲ ਰਹੇ ਹੁੰਦੇ ਹੋ ਤੇ ਕਿਤੇ ਹੋਰ ਹੀ ਪਹੁੰਚੇ ਹੁੰਦੇ ਆ।
ਤੁਸੀਂ ਹਜੇ ਗੱਲ ਖਤਮ ਨਹੀਂ ਕੀਤੀ ਹੁੰਦੀ, ਉਹਨਾਂ ਨੇ ਆਪਣੀ ਕੋਈ ਹੋਰ ਗੱਲ ਤੇ, ਇਹਦਾ ਮਤਲਬ ਉਹਨਾਂ ਨੇ ਤੁਹਾਡੀ ਗੱਲ ਸੁਣੀ ਕੋਈ ਨਹੀਂ, ਉਹਨਾਂ ਦੇ ਦਿਮਾਗ ਦੇ ਵਿੱਚ ਤੇ ਆਪਣੀ ਕਹਾਣੀ ਚੱਲਦੀ ਪਈ ਸੀ। ਹੁਣ ਤੁਸੀਂ ਉਹ ਆਪਣੀ ਐਨਰਜੀ ਵੇਸਟ ਕੀਤੀ ਨਾ। ਤੇ ਗੱਲ ਕੀ ਹੈ, ਜਿਸ ਦਿਨ ਤੁਸੀਂ ਚੁੱਪ ਰਹਿਣਾ ਸਿੱਖ ਲਿਆ, ਬਿਨਾਂ ਮੰਗੇ ਕਿਸੇ ਨੂੰ ਸਲਾਹ ਦੇਣ ਦਾ ਇਰਾਦਾ ਬਣਾ ਲਿਆ ਵੀ ਬਿਨਾਂ ਮੰਗੇ ਸਲਾਹ ਦੇਣੀ ਨਹੀਂ, ਇਹ ਗੱਲ ਹੈ, ਠੀਕ ਹੈ। ਕੋਈ ਕੁਦਰਤ, ਇੱਕ ਮੇਰੀ ਗੱਲ ਹੋਰ ਵੀ ਹੈ ਇੰਟਿਊਸ਼ਨ ਵਾਲੀ, ਤੁਹਾਨੂੰ ਦੱਸਦੀ ਹਾਂ ਕਿ ਜਦੋਂ ਨਾ ਤੁਸੀਂ ਕੋਈ ਗੱਲ ਦੀ ਚਰਚਾ ਕਰਨ ਲੱਗੋ ਤੇ ਤੁਹਾਨੂੰ ਕੋਈ ਅੱਗੋਂ ਟੋਕ ਦੇਵੇ ਤਾਂ ਉਹ ਨਾ ਦੱਸੋ, ਉਹਦੀ ਚਰਚਾ ਨਾ ਕਰੋ। ਉਹ ਵਕਤ ਸਹੀ ਨਹੀਂ ਹੈ, ਉਹ ਸਮਾਂ ਸਹੀ ਨਹੀਂ ਹੈ। ਉਹ ਕੁਦਰਤ ਐਨਰਜੀ ਤੇ ਔਰਾ ਚਾਹੁੰਦਾ ਹੀ ਨਹੀਂ ਕਿ ਉਹ ਗੱਲ ਉਸ ਟਾਈਮ ਤੇ ਕੀਤੀ ਜਾਵੇ। ਤੇ ਸੱਚ ਜਾਣੋ, ਜਾਂ ਤੇ ਗੱਲ ਹੀ ਬੇਕਾਰ ਜਾਣੀ ਹੈ, ਜਾਂ ਤੁਹਾਡੀ ਐਨਰਜੀ ਬੇਕਾਰ ਜਾਣੀ ਹੈ, ਜਾਂ ਉਹ ਗੱਲ ਨੂੰ ਉਲਟਾ ਸਿਆਪਾ ਪਾ ਦੇਣਾ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਕਹੀ ਕਿ ਕਈ ਵਾਰੀ ਤੁਹਾਨੂੰ ਕੁਦਰਤ ਕੁਝ ਗੱਲ ਕਰਨ ਤੋਂ ਰੋਕਦੀ ਵੀ ਆ, ਪਰ ਅਸੀਂ ਉਸ ਵੱਲ ਧਿਆਨ ਨਹੀਂ ਦਿੰਦੇ। ਬਹੁਤ ਛੋਟੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਵੱਲ ਅਸੀਂ ਜਾਣੇ ਅਣਜਾਣੇ ਵਿੱਚ ਬਹੁਤਾ ਧਿਆਨ ਦਿੰਦੇ ਵੀ ਨਹੀਂ, ਬਹੁਤਾ ਦੇਖਦੇ ਵੀ ਨਹੀਂ ਤੇ ਬਹੁਤਾ ਇਸ ਚੀਜ਼ ਨੂੰ ਮੰਨਦੇ ਵੀ ਨਹੀਂ ਤੇ ਆਪਣੀ ਹੀ ਧੁਨ ਵਿੱਚ ਲੱਗੇ ਰਹਿੰਦੇ ਆ, ਆਪਣੀ ਹੀ ਧੁਨ 'ਚ ਲੱਗੇ ਰਹਿੰਦੇ ਆ ਕਿ ਆਪਣੀਆਂ ਚੀਜ਼ਾਂ ਦੱਸਣ ਲਈ, ਲੈ ਮੈਨੂੰ ਪਤਾ ਸੀ ਮੈਂ ਆਹ ਦੱਸਿਆ, ਲੈ ਮੈਨੂੰ ਚਾਹੀਦਾ ਸੀ ਮੈਂ ਆਹ ਕੀਤਾ, ਤੇ ਲੈ ਆਹ ਇੱਦਾਂ ਸੀ, ਆਹ ਇੱਦਾਂ ਸੀ, ਮਤਲਬ ਆਪਣੀਆਂ ਸਫਾਈਆਂ ਦੇਣ 'ਚ। ਅਗਰ ਤੁਸੀਂ ਸਹੀ ਹੋ, ਤੁਹਾਡੇ ਮਨ ਨੂੰ ਪਤਾ ਤੁਸੀਂ ਸਹੀ ਹੋ, ਤੁਹਾਡੇ ਦਿਮਾਗ ਨੂੰ ਪਤਾ ਤੁਸੀਂ ਸਹੀ ਹੋ, ਤੁਸੀਂ ਜਾਣਦੇ ਹੋ ਕਿ ਤੁਸੀਂ ਇਸ ਜਗ੍ਹਾ ਤੇ ਬਹੁਤ ਹੀ ਸਹੀ ਐਨਰਜੀ ਨਾਲ ਆਪਣਾ ਫਰਜ਼ ਨਿਭਾਇਆ, ਤਾਂ ਕਿਉਂ ਸਫਾਈਆਂ ਦੇ ਰਹੇ ਹੋ ਫਿਰ? ਕਿਉਂ ਦੇ ਰਹੇ ਹੋ? ਕੀ ਕਰ ਰਹੇ ਹਾਂ ਅਸੀਂ? ਅਸੀਂ ਸਫਾਈਆਂ ਦੇ ਦੇ ਕੇ ਆਪਣੇ ਨੰਬਰ ਬਣਾ ਰਹੇ ਹਾਂ। ਕੀ ਨੰਬਰ ਮਾਇਨੇ ਰੱਖਦੇ ਆ? ਕੀ ਤੁਹਾਡੀ ਸੱਚਾਈ ਤੁਹਾਡੇ ਲਈ ਮਾਇਨੇ ਨਹੀਂ ਰੱਖਦੀ, ਦੁਨੀਆ ਲਈ ਮਾਇਨੇ ਰੱਖਦੀ? ਹੱਦ ਹੀ ਹੋਈ ਪਈ ਹੈ। ਅਸੀਂ ਨਾ ਬਹੁਤਾ ਕੰਮ ਵੈਸੇ ਦੁਨੀਆਦਾਰੀ ਲਈ ਹੀ ਕਰਦੇ ਹਾਂ। ਦੇਖੋ, ਜੋ ਵੀ ਹੈ, ਜਿੱਦਾਂ ਵੀ ਹੈ, ਹਰ ਚੀਜ਼ ਨੂੰ ਮੰਨਣਾ ਹਰ ਕਿਸੇ ਦੇ ਹੱਥ ਦੀ ਵੱਸ ਦੀ ਗੱਲ ਨਹੀਂ ਹੈ। ਹੁਣ ਜੋਤਿਸ਼ ਵੀ ਇੱਕ ਇੱਦਾਂ ਦੀ ਚੀਜ਼ ਹੈ ਜਿਸ ਨੂੰ ਬਹੁਤੇ ਲੋਕ ਨਹੀਂ ਮੰਨਦੇ। ਚਲੋ ਮੰਨਣਾ ਨਾ ਮੰਨਾਉਣਾ ਗੱਲ ਨਹੀਂ ਹੈ, ਗੱਲ ਤੇ ਵਿਸ਼ਵਾਸ ਦੀ ਹੈ। ਤੇ ਵਿਸ਼ਵਾਸ ਭਾਵੇਂ ਪੱਥਰ ਤੇ ਕੀਤਾ ਜਾਵੇ, ਉਸ 'ਚ ਵੀ ਪਰਮਾਤਮਾ ਹੈ, ਭਾਵੇਂ ਉਹ ਕਣ ਕਣ 'ਚ ਹੈ, ਸਾਰੀ ਦੁਨੀਆ ਕਹਿੰਦੀ ਹੈ ਕਣ ਕਣ 'ਚ ਹੈ, ਪਰ ਸਾਨੂੰ ਕਣ ਕਣ 'ਚ ਲੱਭਣ ਦੀ ਲੋੜ ਨਹੀਂ ਹੈ। ਅਸੀਂ ਉਹਨਾਂ ਲਈ ਇੱਕ ਅਲੱਗ ਤੋਂ ਚੀਜ਼ਾਂ ਬਣਾਈਆਂ ਹੋਈਆਂ ਨੇ। ਇੱਕ ਕੱਲ੍ਹ ਮੈਂ ਗੱਲ ਪੜ੍ਹੀ, ਵੈਸੇ ਤਾਂ ਮੈਨੂੰ ਬੜਾ ਅਜੀਬ ਜਿਹਾ ਲੱਗਿਆ, ਪਰ ਪਤਾ ਨਹੀਂ ਉਹ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ। ਕਿਸੇ ਨੇ ਲਿਖਿਆ ਹੋਇਆ ਕਿ ਬੜੀ ਅਜੀਬ ਜਿਹੀ ਗੱਲ ਕਿ ਉਹ ਜਹਾਜ਼ ਦਾ ਹਾਦਸਾ ਨਹੀਂ ਹੋਇਆ, ਉਹਦੇ 'ਚ ਕਹਿੰਦੇ ਜੀ ਸਾਰੇ ਜਲ ਗਏ ਤੇ ਦੇਖੋ ਗੀਤਾ ਬਚ ਗਈ। ਤੇ ਕਿਸੇ ਨੇ ਥੱਲੇ ਬਿਆਨ ਦਿੱਤਾ ਹੋਇਆ ਕਿ ਕਿੰਨਾ ਚੰਗਾ ਹੁੰਦਾ ਜੇ ਗੀਤਾ ਸਾਰਿਆਂ ਨੂੰ ਬਚਾ ਲੈਂਦੀ ਤੇ ਆਪ ਜਲ ਜਾਂਦੀ, ਤਾਂ ਮਹਾਨਤਾ ਤਾਂ ਉਸ ਵਿੱਚ ਹੀ ਸੀ ਨਾ। ਸਮਝਣ ਵਾਲੇ ਸਮਝ ਹੀ ਗਏ ਆ। 29 ਜੂਨ 2025 ਦਿਨ ਹੈ ਐਤਵਾਰ ਦਾ, ਤੇ ਅੱਜ ਇੱਕ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ, ਸ਼ੁੱਕਰ ਗ੍ਰਹਿ। ਠੀਕ ਹੈ, ਸ਼ੁੱਕਰ ਗ੍ਰਹਿ ਅੱਜ 29 ਜੂਨ ਨੂੰ ਤਕਰੀਬਨ ਸ਼ਾਮ ਨੂੰ 2 ਵੱਜ ਕੇ, ਦੁਪਹਿਰ ਨੂੰ 2:08 ਤੇ ਰਾਸ਼ੀ ਪਰਿਵਰਤਨ ਕਰਕੇ ਬ੍ਰਿਖ ਰਾਸ਼ੀ 'ਚ ਜਾਏਗਾ ਆਪਣੇ ਘਰ 'ਚ 26 ਜੁਲਾਈ ਤੱਕ। 26 ਜੁਲਾਈ ਨੂੰ ਉਹ ਮਿਥੁਨ ਰਾਸ਼ੀ ਵਿੱਚ ਜਾਏਗਾ ਸਵੇਰੇ 8:56। 26 ਜੁਲਾਈ ਤੱਕ, ਅੱਜ ਤੋਂ 26 ਜੁਲਾਈ ਤੱਕ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਅੱਜ ਐਤਵਾਰ ਦੇ ਦਿਨ ਆਪਾਂ ਤੁਹਾਨੂੰ ਸਾਰਾ ਪੰਚਾਂਗ ਵੀ ਦੱਸ ਦਿੰਨੇ ਆ। ਅੱਜ ਐਤਵਾਰ ਤੇ ਚਤੁਰਥੀ ਤਿਥੀ ਹੈ, ਸ਼ਲੇਸ਼ਾ ਨਕਸ਼ਤਰ ਹੈ, 6:35 ਤੱਕ ਚੱਲੇਗਾ। ਉਸ ਤੋਂ ਬਾਅਦ ਮਘਾ ਨਕਸ਼ਤਰ, ਗੰਡਮੂਲ ਪੂਰਾ ਦਿਨ। ਰਾਤ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਆ। ਨਾਲ ਹੀ ਅੱਜ ਦੇ ਦਿਨ, ਕਿਉਂਕਿ ਜੋ 29 ਜੂਨ ਤੇ ਐਤਵਾਰ ਵਾਲੇ ਦਿਨ ਗ੍ਰਹਿਾਂ ਦੇ ਮੁਤਾਬਕ ਭਦਰਾ ਜੋ ਹੈ 9:15 ਤੱਕ ਰਹੇਗੀ, ਜੋ ਕੱਲ ਰਾਤ ਦੀ 9:35 ਤੋਂ ਸ਼ੁਰੂ ਹੋਈ ਸੀ ਤੇ ਸਿੰਘ ਰਾਸ਼ੀ ਵਿੱਚ ਚੰਦਰਮਾ ਸਵੇਰੇ 6:34 ਤੋਂ ਚੱਲੇ। ਸਿੰਘ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਮੰਗਲ ਕੇਤੂ ਦਾ ਯੋਗ ਹੈ ਤੇ ਚੰਦਰ ਕੇਤੂ ਦਾ ਯੋਗ ਵੀ ਬਣਿਆ, ਮੰਗਲ ਕੇਤੂ ਦਾ ਯੋਗ ਵੀ ਬਣਿਆ, ਜਿਸ ਬਾਰੇ ਆਪਾਂ ਕੱਲ ਚਰਚਾ ਕਰਾਂਗੇ। ਅੱਜ ਆਪਾਂ ਚਰਚਾ ਕਰਨੀ ਹੈ ਕਾਹਦੇ ਬਾਰੇ? ਸ਼ੁੱਕਰ ਦੇ ਰਾਸ਼ੀ ਪਰਿਵਰਤਨ ਬਾਰੇ, ਕੀ 12 ਰਾਸ਼ੀਆਂ ਤੇ ਪ੍ਰਭਾਵ ਪਏਗਾ, ਇਸ ਬਾਰੇ ਆਪਾਂ ਲੌਜੀਕਲੀ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਦੇਖਿਆ ਜਾਵੇ ਤਾਂ ਸ਼ੁੱਕਰ ਤੁਹਾਡੇ ਧਨ ਦਾ ਮਾਲਕ ਹੈ, ਧਨ ਸਥਾਨ 'ਚ ਹੀ ਆ ਰਿਹਾ ਹੈ ਤਾਂ ਚੰਗਾ ਹੈ। ਧਨ ਲਈ, ਬਿਜ਼ਨਸ ਲਈ ਇਹ ਸ਼ੁੱਕਰ ਤੁਹਾਡੇ ਲਈ ਚੰਗਾ ਫਾਇਦਾ ਕਰਨ ਵਾਲਾ ਹੈ। ਰਸਤੇ ਤੁਹਾਨੂੰ ਨਵੇਂ ਮਿਲਣ ਵਾਲੇ ਆ, ਪੈਸਾ ਤੁਹਾਡੇ ਕੋਲ ਵਾਧੂ ਆਉਣ ਵਾਲਾ ਹੈ, ਡੀਲ ਤੁਹਾਡੀ ਪ੍ਰਾਪਰਟੀ ਦੀ ਕੋਈ ਹੋਣ ਵਾਲੀ ਹੈ। ਤਾਂ ਇਹ ਸ਼ੁੱਕਰ ਦਾ ਸ਼ੁਭ ਫਾਇਦਾ ਲੈਣ ਦੇ ਲਈ, ਪ੍ਰੇਮ ਸੰਬੰਧਾਂ ਲਈ, ਘਰ-ਬਾਰ ਲਈ ਕੋਈ ਵੀ ਤੁਸੀਂ ਅਗਰ ਡੀਲ ਕਰਨੀ ਹੈ ਤਾਂ ਉਹਦੇ ਲਈ ਆਪਣੇ ਜੀਵਨ ਸਾਥੀ ਦੀ ਸਲਾਹ ਨਾਲ ਅੱਗੇ ਵਧ ਕੇ, ਪਰਿਵਾਰ ਵਿੱਚ ਮਾਂ ਦਾ ਆਸ਼ੀਰਵਾਦ ਲੈ ਕੇ ਤੁਹਾਨੂੰ ਇਹ ਦੂਜੇ ਬੈਠਾ ਸ਼ੁੱਕਰ ਸ਼ੁਭ ਫਲ ਦੇਵੇਗਾ। ਠੀਕ। ਹਾਂ, ਅਗਰ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪੈ ਰਹੀ ਹੈ ਤਾਂ ਦਹੀਂ ਮੰਦਰ ਰੱਖ ਸਕਦੇ ਹੋ ਦੋ ਡੱਬੀਆਂ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ 26 ਜੁਲਾਈ ਤੱਕ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਲਗਨ ਚ ਆਇਆ, ਬਹੁਤ ਅੱਛਾ। ਇੱਕ ਤਾਂ ਪਰਸਨੈਲਿਟੀ ਅੱਛੀ ਹੋਈ ਤੁਹਾਡੀ, ਕੰਮਕਾਰ ਅੱਛੇ ਹੋਏ ਤੁਹਾਡੇ, ਵਾਧੂ ਬੇਕਾਰੀ ਘਟੀ, ਦਿਮਾਗ ਤੋਂ ਬੋਝ ਘਟਿਆ ਤੇ ਆਪਣੇ ਆਪ ਵੱਲ ਧਿਆਨ ਦਿੱਤਾ, ਆਪਣੀ ਫਿਟਨੈਸ ਵੱਲ ਧਿਆਨ ਦਿੱਤਾ, ਜਿਮ ਜੁਆਇਨ ਕਰਨ ਬਾਰੇ ਸੋਚਿਆ, ਸੈਰ ਕਰਨ ਬਾਰੇ ਸੋਚਿਆ, ਚੰਗੀ ਗੱਲ ਹੈ। ਸਿਹਤ ਸਹੀ ਹੁੰਦੀ ਜਾਏਗੀ। ਗੁੱਸਾ ਥੋੜਾ ਜਿਹਾ ਘੱਟ ਕਰਨਾ ਹੈ ਤੁਸੀਂ। ਤੇ ਨਾਲ ਸ਼ੁੱਕਰ ਜੋ ਤੁਹਾਡੇ ਲਗਨ ਚ ਆ ਰਿਹਾ ਹੈ ਤਾਂ ਇਹ ਲਗਜ਼ਰੀ ਚੀਜ਼ਾਂ ਲਈ, ਗੱਡੀ ਲਈ ਸਮਾਂ ਬਹੁਤ ਅੱਛਾ ਹੈ, ਤੁਸੀਂ ਲੈ ਸਕਦੇ ਹੋ, ਵਾਹਨ ਸੁੱਖ ਮਿਲੇਗਾ। ਕੰਮਕਾਰ ਚੇਂਜ ਲਈ ਵੀ ਸ਼ੁੱਕਰ ਤੁਹਾਨੂੰ ਇੱਕ ਅੱਛਾ ਰਿਸਪੌਂਸਿਬਿਲਟੀ ਵਾਲਾ ਕੰਮ ਤੁਹਾਨੂੰ ਮਿਲ ਸਕਦਾ ਹੈ। ਪੈਸੇ ਲਈ ਤਾਂ ਵਧੀਆ ਹੀ ਹੈ ਹੀ ਆ। ਵਿਦਿਆਰਥੀਆਂ ਲਈ ਥੋੜਾ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਕਿਸੇ ਚੀਜ਼ ਨੂੰ ਹਲਕੇ 'ਚ ਨਹੀਂ ਲੈਣਾ, ਥੋੜਾ ਸੀਰੀਅਸ ਹੋ ਕੇ ਕੰਮ ਕਰਨਾ ਚੰਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮਿੱਤਰ ਹੈ ਸ਼ੁੱਕਰ, ਸੋਚ ਦਾ ਮਾਲਕ ਹੈ, ਔਲਾਦ ਦਾ ਮਾਲਕ ਹੈ। ਔਲਾਦ ਦੇ ਵਿਦੇਸ਼ ਲਈ, ਤੁਸੀਂ ਵਿਦੇਸ਼ ਸੈਟਿੰਗ ਲਈ ਸਿਤਾਰੇ ਬਹੁਤ ਸ਼ੁਭ ਨੇ, ਅੱਛੇ ਨੇ, ਵਿਦੇਸ਼ ਜਾਣ ਲਈ ਚੰਗਾ ਹੈ, ਜਾ ਸਕਦੇ ਆ ਬੱਚੇ ਤੁਹਾਡੇ। ਤੇ ਦੂਸਰਾ ਬੁੱਧ ਤੇ ਸ਼ੁੱਕਰ 12ਵੇਂ ਖਾਨੇ ਦਾ ਮਾਲਕ ਹੈ। ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ ਤੁਸੀਂ ਜਾਂ ਕੀ ਕਹਿੰਦੇ ਆ, ਮਾਰਕੀਟ ਜਿਹੜੀ ਹੁੰਦੀ ਹੈ, ਸ਼ੇਅਰ ਮਾਰਕੀਟ, ਹਾਂ, ਸ਼ੇਅਰ ਮਾਰਕੀਟ 'ਚ ਕੰਮ ਕਰਦੇ ਹੋ, ਕਿਉਂਕਿ ਸ਼ੇਅਰ ਮਾਰਕੀਟ ਦਾ ਮਾਲਕ ਵੀ ਸ਼ੁੱਕਰ ਮੰਨਿਆ ਜਾਂਦਾ ਹੈ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਅੱਛੇ ਹੋਏ, ਕੰਮਕਾਰ ਤੁਹਾਡਾ ਅੱਛਾ ਚੱਲੇਗਾ ਤੇ ਕਿਸੇ ਵੀ ਜਗ੍ਹਾ ਤੇ ਕੀਤੀ ਇਨਵੈਸਟਮੈਂਟ ਤੁਹਾਨੂੰ ਇਸ ਟਾਈਮ ਤੇ ਚੰਗਾ ਫਾਇਦਾ ਦੇਗੀ। ਉਪਾਅ ਕਰਨਾ ਹੈ ਤੁਸੀਂ ਸ਼ੁੱਕਰ ਦੇ ਲਈ ਕਪੂਰ ਦੀ ਟਿੱਕੀ ਕੋਲ ਰੱਖਣੀ ਹੈ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਜੋ ਇਨਕਮ ਸਥਾਨ ਵਿੱਚ ਆਇਆ ਤੇ 6ਵੇਂ ਤੋਂ 6ਵੇਂ ਖਾਨੇ ਵਿੱਚ ਆਇਆ। ਇੱਕ ਤਾਂ ਲੋਨ ਘੱਟ ਲਿਓ, ਕਰਜ਼ਾ ਘੱਟ ਲਿਓ, ਕਰਜ਼ਾ ਹਾਵੀ ਹੋ ਸਕਦਾ ਹੈ, ਦਿਮਾਗ ਤੇ ਬੋਝ ਜਿਹਾ ਪਾ ਸਕਦਾ ਹੈ ਕਰਜ਼ਾ ਤੁਹਾਡੇ ਕਿ ਇੰਨੇ ਪੈਸੇ ਚੜ੍ਹ ਗਏ, ਇੰਨੇ ਆ ਇੱਦਾਂ ਹੋ ਗਿਆ, ਹਨਾ। ਤੇ ਦੂਜਾ ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ ਤੇ ਤੀਜਾ ਆਪਣੀ ਮਨ ਦੀ ਚੰਚਲਤਾ ਤੇ ਜ਼ਰੂਰ ਕੰਟਰੋਲ ਰੱਖਣਾ ਇਸ ਟਾਈਮ ਤੇ। ਜੁਲਾਈ ਤੱਕ ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਨਹੀਂ ਪੈਣਾ, ਕੋਈ ਤੋਹਮਤ ਲੱਗ ਸਕਦੀ ਹੈ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਰਕਾਰ ਦੇ ਖਾਨੇ ਵਿੱਚ, 10ਵੇਂ ਖਾਨੇ ਵਿੱਚ ਸ਼ੁੱਕਰ ਗਿਆ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣੇ ਅਫਸਰਾਂ ਦਾ ਥੋੜ੍ਹਾ ਪਰੇਸ਼ਾਨੀ ਵੱਧ ਸਕਦੀ ਹੈ, ਉਹਨਾਂ ਦੇ ਨਾਲ ਸੰਬੰਧਾਂ ਲਈ ਵੀ, ਕੰਮਕਾਰ ਲਈ ਵੀ, ਬਿਜ਼ਨਸ ਲਈ ਵੀ। ਪਰ ਧਨ ਤੇ ਜੋ ਤੁਸੀਂ ਆਪਣਾ ਕੰਮ ਕਰਦੇ ਹੋ, ਦੁਕਾਨਦਾਰੀ ਕਰਦੇ ਹੋ, ਤਾਂ ਉਹਦੇ ਲਈ ਇਹ ਸਿਤਾਰੇ ਤੁਹਾਡੇ ਬੜੇ ਸ਼ੁਭ ਹੋਏ, ਤੁਹਾਨੂੰ ਚੰਗਾ ਫਾਇਦਾ ਦੇਣ ਵਾਲੇ ਆ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਸ਼ੁੱਕਰ 10ਵੇਂ ਸਥਾਨ ਵਿੱਚ ਸ਼ੁਭ ਫਲ ਦਿੰਦਾ, ਕਰਮ ਸਥਾਨ 'ਚ ਬੈਠਾ ਹੈ ਤੇ ਕਰਮ ਜੋ ਨੇ ਤੁਹਾਡੇ, ਕਿਉਂਕਿ ਮਿੱਤਰ ਨਹੀਂ ਹੈ ਸ਼ੁੱਕਰ, ਇਸ ਕਰਕੇ ਪਿਤਾ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰੋ, ਉਹਨਾਂ ਨਾਲ ਬਹਿਸਬਾਜ਼ੀ ਨਾ ਕਰੋ। ਬਸ ਪਿਤਾ ਦੀ ਸਿਹਤ ਥੋੜ੍ਹੀ ਖਰਾਬ ਹੋਵੇ ਤਾਂ ਜ਼ਰੂਰ ਤੁਸੀਂ ਤਾਂਬੇ ਦਾ ਪੈਸਾ ਕੋਲ ਰੱਖਣਾ ਹੈ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਨੌਵੇਂ ਸ਼ੁੱਕਰ ਆਇਆ। ਵਾਹਨ ਦੇ ਲਈ ਤਾਂ ਭੱਜ ਨੱਠ ਤੁਸੀਂ ਵੀ ਕੀਤੀ ਕਿ ਕੋਈ ਵਾਹਨ ਚੇਂਜ ਕੀਤਾ ਜਾਵੇ, ਨਵੀਂ ਗੱਡੀ ਲਈ ਜਾਵੇ ਜਾਂ ਗੱਡੀ ਚੇਂਜ ਕਰਕੇ ਦੂਸਰੀ ਗੱਡੀ ਦਾ ਜੋ ਤੁਹਾਡਾ ਇੰਟਰਸਟ ਬਣ ਰਿਹਾ, ਉਹ ਸ਼ੁੱਕਰ ਨੌਵੇਂ ਤੁਹਾਨੂੰ ਸ਼ੁਭ ਫਲ ਦੇਗਾ। ਕਿਸਮਤ ਦਾ ਮਾਲਕ ਹੈ, ਧਨ ਦਾ ਮਾਲਕ ਹੈ, ਧਨ ਵੀ ਆਏਗਾ, ਪੈਸਾ ਵੀ ਆਏਗਾ, ਕਿਸਮਤ ਲਈ ਵੀ ਚੰਗਾ ਹੀ ਹੈ। ਧਿਆਨ ਰੱਖਣ ਵਾਲੀ ਗੱਲ ਸਿਰਫ ਇਹੀ ਆ ਕਿ ਕੰਨਿਆ ਲਗਨ ਵਾਲਿਆਂ ਨੇ ਥੋੜ੍ਹੇ ਜੋ ਯਾਤਰਾ ਕਰਨੀ ਹੈ ਤਾਂ ਉਸ ਦੌਰਾਨ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਤੇ ਔਲਾਦ ਨਾਲ ਥੋੜ੍ਹਾ ਬਹਿਸਬਾਜ਼ੀ ਤੋਂ ਬਚਣਾ ਹੈ। ਤੇ ਤੀਜਾ, ਅਗਰ ਤੁਸੀਂ ਕਿਤੇ ਵੀ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਆਪਣੇ ਜੀਵਨ ਸਾਥੀ ਨਾਲ ਬੜੀ ਹਲੀਮੀ ਨਾਲ ਪੇਸ਼ ਆਉਣਾ ਹੈ ਤੇ ਸੱਟ ਚੋਟ ਤੋਂ ਬਚਣਾ ਹੈ, ਵਾਹਨ ਧਿਆਨ ਨਾਲ ਚਲਾਉਣਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਵੈਸੇ ਤਾਂ ਦੇਖੋ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ, ਸ਼ੁੱਕਰ ਬ੍ਰਿਖ ਰਾਸ਼ੀ ਦਾ ਮਾਲਕ ਵੀ ਹੈ। ਸ਼ੁੱਕਰ ਬੈਠਾ ਹੈ ਜੀ 8ਵੇਂ ਸਥਾਨ ਵਿੱਚ, ਤੁਹਾਡੀ ਰਾਸ਼ੀ ਤੋਂ 8ਵੇਂ ਚਲੇ ਜਾਏਗਾ, ਪਰ ਜਾਏਗਾ ਤਾਂ ਸ਼ੁੱਕਰ ਦੇ ਘਰ 'ਚ ਹੀ, ਤਾਂ ਇਸ ਕਰਕੇ ਨੁਕਸਾਨ ਨਹੀਂ ਕਰਾਏਗਾ। ਮੈਰਿਡ ਲਾਈਫ ਵਿੱਚ ਥੋੜ੍ਹੀ ਜਿਹੀ ਡਿਸਟਰਬੈਂਸ ਜ਼ਰੂਰ ਰਹੇਗੀ, ਪਰ ਖਤਰਨਾਕ ਕੁਝ ਨਹੀਂ ਹੈ। ਦੂਸਰੀ ਗੱਲ ਇਹ ਹੈ ਕਿ ਸ਼ੁੱਕਰ 8ਵੇਂ ਸਥਾਨ ਵਿੱਚ ਕਈ ਵਾਰੀ ਸਕਿਨ ਪ੍ਰੋਬਲਮ ਦੇ ਜਾਂਦਾ ਹੈ, ਕਈ ਵਾਰੀ ਪੇਮੈਂਟਾਂ ਲੇਟ ਕਰਵਾ ਜਾਂਦਾ ਹੈ ਤੇ ਕਈ ਵਾਰੀ ਕੋਈ ਆਉਂਦਾ ਆਉਂਦਾ ਪੈਸਾ ਰੁਕ ਜਾਂਦਾ ਹੈ ਜਾਂ ਕਿਸੇ ਪੇਪਰ ਵਰਕ ਦੀ ਪ੍ਰੋਬਲਮ ਆ ਜਾਂਦੀ ਹੈ। ਅਗਰ ਇੱਦਾਂ ਦੀ ਗੱਲਬਾਤ ਹੋਵੇ ਤਾਂ ਗਾਂ ਨੂੰ ਜਵਾਰ ਖਿਲਾਉਂਦੇ ਰਹਿਣਾ ਚਾਹੀਦਾ ਹੈ। ਤਾਂ ਇੱਥੇ ਸ਼ੁੱਕਰ ਤੁਹਾਨੂੰ ਨੁਕਸਾਨ ਤਾਂ ਨਹੀਂ ਕਰੇਗਾ, ਪਰ ਬਹੁਤ ਵੱਡਾ ਫਾਇਦਾ ਵੀ ਕਰ ਜਾਵੇ ਜਾਂ ਨੁਕਸਾਨ ਨਾ ਕਰੇ ਤਾਂ ਬਹੁਤ ਵੱਡਾ ਫਾਇਦਾ ਵੀ ਨਾ ਕਰੇ, ਇਹ ਵੀ ਨਹੀਂ ਨਾ ਸਹੀ ਹੁੰਦਾ। ਚਲੋ ਭਾਵੇਂ ਛੋਟਾ ਮੋਟਾ ਫਾਇਦਾ ਹੀ ਹੋਵੇ ਤਾਂ ਫਾਇਦਾ ਤਾਂ ਜ਼ਰੂਰ ਹੋਣਾ ਚਾਹੀਦਾ, ਪਰ ਗੱਲ ਇਹ ਆ ਕਿ ਨੁਕਸਾਨ ਨਹੀਂ ਹੋਣਾ ਚਾਹੀਦਾ। ਚਲੋ ਨੁਕਸਾਨ ਨਹੀਂ ਹੋਇਆ ਤਾਂ ਕਮ ਸੇ ਕਮ ਬਰਾਬਰਤਾ ਤਾਂ ਰਹਿ ਹੀ ਜਾਂਦੀ ਹੈ, ਹਨਾ? ਤਾਂ ਗਾਂ ਨੂੰ ਰੋਟੀ ਵੀ ਪਾ ਸਕਦੇ ਹੋ ਤੁਸੀਂ ਤੇ ਜਵਾਰ ਵੀ ਖਿਲਾ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ 12ਵੇਂ ਖਾਨੇ ਦਾ ਮਾਲਕ ਤੇ 7ਵੇਂ ਖਾਨੇ ਦਾ ਮਾਲਕ 7ਵੇਂ ਖਾਨੇ ਵਿੱਚ ਬੈਠ ਗਿਆ, ਇਹ ਚੰਗਾ ਹੈ, ਇੱਥੇ ਨੁਕਸਾਨ ਨਹੀਂ ਕਰਦਾ। ਸ਼ੁੱਕਰ 7ਵੇਂ ਸਥਾਨ ਵਿੱਚ 6ਵੇਂ ਤੋਂ ਆਇਆ। ਸ਼ਾਪਿੰਗ ਕੀਤੀ ਤੁਸੀਂ, ਕੱਪੜੇ ਖਰੀਦਣ ਦਾ ਮਨ ਬਣੇਗਾ, ਬਾਹਰ ਖਾਣਾ ਖਾਣ ਦਾ ਮਨ ਬਣ ਸਕਦਾ ਹੈ, ਕਿਤੇ ਘੁੰਮਣ ਫਿਰਨ ਰਿਸ਼ਤੇਦਾਰੀ ਵਿੱਚ ਜਾ ਸਕਦੇ ਹੋ ਤੁਸੀਂ, ਪਲੈਨਿੰਗ ਬਣ ਰਹੀ ਹੈ ਜੀ, ਮਾਸੀ ਕੋਲ, ਭੂਆ ਕੋਲ, ਨਾਨਕੇ ਪਰਿਵਾਰ ਵਿੱਚ ਜਾ ਸਕਦੇ ਹੋ, ਤਾਂ ਵਧੀਆ ਹੈ। ਸਿਤਾਰੇ ਚੰਗੇ ਆ, ਇੱਥੇ ਆ ਕੇ ਸ਼ੁੱਕਰ ਤੁਹਾਡਾ ਨੁਕਸਾਨ ਨਹੀਂ ਕਰੇਗਾ, Luxury life ਦੇਵੇਗਾ ਤੁਹਾਨੂੰ ਤੇ ਘਰ ਵਿੱਚ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ। ਕੋਈ ਨਵਾਂ ਕੰਮ ਕਾਰ ਖੋਲ੍ਹਣਾ, ਖਾਸ ਤੌਰ ਤੇ ਕੱਪੜੇ ਦਾ ਕੰਮ ਕਰਨਾ ਤੁਸੀਂ, ਤਾਂ ਉਹਦੇ ਲਈ ਕੋਈ ਪਾਰਟਨਰਸ਼ਿਪ ਵਿੱਚ ਕੰਮ ਕਰਨ ਬਾਰੇ ਸੋਚ ਰਹੇ ਹੋ ਤਾਂ ਬੜਾ ਅੱਛਾ ਹੈ, ਤੁਹਾਨੂੰ ਸਾਥ ਮਿਲ ਰਿਹਾ ਸਭ ਦਾ ਤੇ ਪੈਸਾ ਵੀ ਆਏਗਾ। ਵਿਦੇਸ਼ ਤੋਂ ਪੈਸੇ ਲਈ ਇਹ ਸ਼ੁੱਕਰ ਇੱਥੇ ਬੜਾ ਸ਼ੁਭ ਫਲ ਦਿੰਦਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਛੇਵੇਂ ਗਿਆ ਸ਼ੁੱਕਰ ਤੇ ਇਨਕਮ ਦਾ ਮਾਲਕ ਹੈ। ਹੁਣ ਇਨਕਮ ਛੇਵੇਂ ਚਲੇ ਗਈ ਹੈ। ਇਨਕਮ ਯਾਨੀ ਪੈਸਾ ਜੋ ਤੁਸੀਂ ਕਮਾਇਆ ਜਾਂ ਜੋ ਤੁਸੀਂ ਲਿਆ, ਉਹ ਛੇਵਾਂ ਖਾਨਾ ਰੋਗ ਬਿਮਾਰੀ ਚਿੰਤਾ, ਤਾਂ ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ। ਤਾਂ ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਦੂਜਾ ਬਜ਼ੁਰਗਾਂ ਦੀ ਸਿਹਤ ਦਾ ਧਿਆਨ ਰੱਖਣਾ ਹੈ, ਤੀਜਾ ਕਰਜ਼ਾ ਲੈਣ, ਲੋਨ ਲੈਣ ਤੋਂ ਬਚਣਾ ਹੈ ਤੇ ਚੌਥਾ ਕਿਸੇ ਤਰ੍ਹਾਂ ਦੇ ਨਾਲ ਵੀ ਆਪਣੇ ਨਾਨਕੇ, ਦਾਦਕੇ, ਮਾਸੀ, ਭੂਆ ਨਾਲ ਸੰਬੰਧਾਂ 'ਚ ਨੁਕਸਾਨ ਕਰਾਉਣ ਤੋਂ ਮਤਲਬ ਪਰਹੇਜ਼ ਜਾਂ ਗੁਰੇਜ਼ ਹੀ ਰੱਖਣਾ, ਮਤਲਬ ਥੋੜ੍ਹਾ ਘੱਟ ਹੀ ਬੋਲਣਾ ਹੈ, ਠੀਕ ਹੈ। ਤੇ ਅਗਲੀ ਰਾਸ਼ੀ ਕੈਪਰੀਕੌਰਨ ਮਕਰ ਰਾਸ਼ੀ। ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ 10ਵੇਂ ਖਾਨੇ ਦਾ ਮਾਲਕ ਤੇ ਸ਼ੁੱਕਰ ਤੁਹਾਡੇ ਪੰਜਵੇਂ ਖਾਨੇ ਦਾ ਮਾਲਕ ਤੇ ਕਿੱਥੇ ਗਿਆ? ਆਪਣੇ ਹੀ ਘਰ, ਆਪਣੀ ਰਾਸ਼ੀ ਪੰਜਵੇਂ ਖਾਨੇ ਵਿੱਚ, ਤਾਂ ਵਧੀਆ ਹੋ ਜੂ। ਇੱਥੇ ਸ਼ੁੱਕਰ ਕੋਈ ਖਰਾਬ ਨਹੀਂ ਕਰਦਾ। ਨਵੇਂ ਦੋਸਤ ਮਿਲਣਗੇ, ਪੁਰਾਣੇ ਦੋਸਤ ਮਿੱਤਰਾਂ ਨਾਲ ਵੀ ਮੇਲ ਮਿਲਾਪ ਵਧੇਗਾ। ਕੰਮ ਕਾਰ ਲਈ ਸਿਤਾਰੇ ਚੰਗੇ ਹੋਏ, ਕੋਈ ਨਵੀਂ ਜਗ੍ਹਾ ਲੈਣੀ ਹੈ, ਉੱਥੇ ਇਨਵੈਸਟਮੈਂਟ ਕਰਨੀ ਹੈ, ਉਹਦੇ ਲਈ ਵੀ ਸਿਤਾਰੇ ਚੰਗੇ ਨੇ। ਬਸ ਮਨ ਦੀ ਚੰਚਲਤਾ ਤੇ ਤੁਸੀਂ ਵੀ ਕੰਟਰੋਲ ਰੱਖਣਾ ਹੈ ਤੇ ਨਾਲ ਕਿਸੇ ਪੁਰਾਣੇ ਦੋਸਤ ਮਿੱਤਰਾਂ ਨੂੰ ਮਿਲ ਰਹੇ ਹੋ ਤਾਂ ਆਪਣੇ ਭੇਤ ਕਿਸੇ ਨੂੰ ਬਿਲਕੁਲ ਵੀ ਨਹੀਂ ਦੇਣੇ। ਪ੍ਰੇਮ ਸੰਬੰਧਾਂ ਲਈ ਇਸ ਟਾਈਮ ਤੇ ਸਿਤਾਰੇ ਬਹੁਤ ਅੱਛੇ ਆ, ਪਰ ਬਦਨਾਮੀ ਤੋਂ ਬਚਣਾ ਹੈ ਤੇ ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਨਹੀਂ ਪੈਣਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਨੇ, ਸ਼ੁੱਕਰ ਚੌਥੇ ਸਥਾਨ ਵਿੱਚ ਜਾਏਗਾ, ਸਭ ਤੋਂ ਵਧੀਆ ਮੰਨਿਆ ਜਾਂਦਾ ਚੌਥੇ ਤੇ ਸੱਤਵੇਂ ਸ਼ੁੱਕਰ ਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਛਾ ਹੈ। ਤਾਂ ਘਰ 'ਚ ਲਗਜ਼ਰੀ ਚੀਜ਼ਾਂ ਤੁਹਾਡੇ ਵੀ ਆਉਣਗੀਆਂ ਔਰ ਸ਼ੁੱਕਰ ਇੱਥੇ ਕੰਮਕਾਰ ਚੇਂਜ ਕਰਨ ਲਈ ਚੰਗਾ, ਕਿਤੇ ਦੂਰ ਜਾ ਕੇ ਕੰਮ ਕਰਨ ਦੀ ਆਫਰ ਮਿਲ ਰਹੀ ਹੈ ਤਾਂ ਉਹ ਵੀ ਤੁਹਾਡੇ ਲਈ ਫਾਇਦਾ ਹੀ ਦੇਵੇਗੀ, ਕੋਈ ਨੁਕਸਾਨ ਨਹੀਂ ਕਰਨ ਵਾਲੀ। ਤਾਂ ਉਹਦੇ ਲਈ ਵੀ ਸਿਤਾਰੇ ਤੁਹਾਡੇ ਇਹ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੋ ਰਿਹਾ ਵਧੀਆ ਹੀ ਆ। ਚਲੋ ਇੱਕ ਹੋਰ ਗੱਲ ਜੋ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੀ ਹੈ, ਕਿਉਂਕਿ ਨੌਵੇਂ ਖਾਨੇ ਦਾ ਮਾਲਕ ਹੈ, ਤਾਂ ਵਿਦੇਸ਼ ਯਾਤਰਾ ਲਈ ਜੋ ਤੁਹਾਡੀਆਂ ਰੁਕਾਵਟਾਂ ਪਈਆਂ ਸੀ ਉਹ ਹੁਣ ਦੂਰ ਬਿਲਕੁਲ ਹੋਣ ਵਾਲੀਆਂ ਨੇ। ਮਾਤਾ ਦੀ ਸਿਹਤ ਬਿਲਕੁਲ ਠੀਕ ਹੁੰਦੀ ਜਾਏਗੀ ਕਿਉਂਕਿ ਆਪਣੇ ਹੀ ਘਰ ਵਿੱਚ ਸ਼ੁੱਕਰ ਆਇਆ ਹੈ, ਤਾਂ ਇਹ ਵਧੀਆ ਕਰਾਏਗਾ। ਮਾਤਾ ਪਿਤਾ ਦੇ ਲਈ ਵਿਦੇਸ਼ ਪੇਪਰ ਲਗਾਣੇ ਨੇ ਤੁਸੀਂ ਤੇ ਇਹ ਸਮਾਂ ਬਿਲਕੁਲ ਅੱਛਾ ਹੈ। ਤਾਂ ਸ਼ੁੱਕਰ ਅੱਛੀ ਐਨਰਜੀ, ਅੱਛਾ ਕੰਮ ਕਾਰ ਵੀ ਤੁਹਾਨੂੰ ਦੇਣ ਵਾਲਾ ਹੈ ਤੇ ਵਿਦੇਸ਼ ਯਾਤਰਾ ਤੇ Luxury life ਲਈ ਚੌਥੇ ਸ਼ੁੱਕਰ ਸ਼ੁਭ ਫਲ ਦੇਗਾ। ਪਰ ਕਦੇ-ਕਦੇ ਦਹੀਂ ਗਾਂ ਨੂੰ ਖਿਲਾ ਸਕਦੇ ਹੋ, ਆਲੂ ਧਾਰਮਿਕ ਸਥਾਨ ਤੇ ਦੇ ਸਕਦੇ ਹੋ, ਇਹ ਚੌਥੇ ਸ਼ੁੱਕਰ ਦਾ ਫਲ। ਹਾਂ, ਰਿਸ਼ਤੇ ਦੀ ਉਮਰ ਹੈ ਤਾਂ ਚੌਥੇ ਸ਼ੁੱਕਰ ਬੈਠ ਕੇ ਰਿਸ਼ਤੇ ਲਈ ਵੀ ਸ਼ੁਭ ਫਲ ਹੀ ਦੇਗਾ।
ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਇੱਕ ਤਾਂ ਅਸ਼ਟਮੇਸ਼ ਹੈ ਤੇ ਦੂਜਾ ਤੀਜੇ ਖਾਨੇ ਵਿੱਚ ਬੈਠ ਗਿਆ, ਤਾਂ ਭਾਈ ਭੈਣ ਨਾਲ ਸੰਬੰਧ ਵਿਗੜਨ ਵਾਲੇ ਆ। ਛੋਟੇ ਜਾਂ ਵੱਡੇ ਭਾਈ ਭੈਣ ਨਾਲ ਛੋਟੀ ਮੋਟੀ ਲੜਾਈ ਝਗੜਾ ਹੋਣ ਵਾਲਾ ਹੈ, ਤਾਂ ਥੋੜਾ ਜਿਹਾ ਚੁੱਪ ਰਹਿਣਾ, ਸਾਇਲੈਂਟ ਮੋਡ ਵਿੱਚ ਰਹਿਣਾ ਤੁਹਾਡੇ ਲਈ ਅੱਛਾ ਰਹੇਗਾ। ਧਿਆਨ ਰੱਖਣ ਵਾਲੀ ਦੂਸਰੀ ਗੱਲ ਇਹ ਆ ਕਿ ਮੀਨ ਰਾਸ਼ੀ ਵਾਲਿਆਂ ਦੇ ਸ਼ਨੀ ਲਗਨ 'ਚ ਹੈ। ਸ਼ਨੀ ਦੀ ਤੀਜੀ ਦ੍ਰਿਸ਼ਟੀ ਸ਼ੁੱਕਰ ਤੇ ਪਏਗੀ, ਜੋ ਕਾਫੀ ਸ਼ੁਭ ਫਲ ਦੇਗੀ। ਵੈਸੇ ਤਾਂ ਸਾਰੀਆਂ ਰਾਸ਼ੀਆਂ ਦੀ ਐਨਰਜੀ ਜੋ ਹੈ, ਸ਼ਨੀ ਦੀ ਸ਼ੁੱਕਰ ਤੇ ਦ੍ਰਿਸ਼ਟੀ ਪੈਣੀ ਹੈ। ਮੰਨ ਲਓ ਕਿ ਚੇਲਾ ਆਪਣੇ ਗੁਰੂ ਨੂੰ ਦੇਖ ਰਿਹਾ ਹੈ ਤਾਂ ਵਧੀਆ ਹੀ ਹੈ ਨਾ, ਉਹ ਬੜੀ ਖੁਸ਼ੀ ਮਿਲਦੀ ਹੈ ਚੇਲੇ ਨੂੰ ਆਪਣੇ ਗੁਰੂ ਨੂੰ ਦੇਖ ਕੇ। ਤਾਂ ਘਰ ਖਰੀਦਣ ਲਈ, ਪ੍ਰਾਪਰਟੀ ਖਰੀਦਣ ਲਈ, ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾਉਣ ਲਈ ਇਹ ਸਮਾਂ ਬਹੁਤ ਅੱਛਾ ਹੈ, ਤਾਂ ਇਸ ਟਾਈਮ ਤੇ ਤੁਸੀਂ ਕਰਵਾ ਸਕਦੇ ਹੋ। ਵੈਸੇ ਕਹਿੰਦੇ ਆ ਕਿ ਸਾਉਣ ਦੇ ਮਹੀਨੇ ਮਿਸਤਰੀ ਲਾਈਦੇ ਨਹੀਂ, ਮਿੰਟ 'ਚ ਮੀਂਹ ਪੈਣ ਲੱਗ ਜਾਂਦਾ, ਪਰ ਹੁਣ ਤੇ ਸਾਉਣ ਤੋਂ ਪਹਿਲਾਂ ਹੀ ਦੇਖੋ ਕਦੇ ਮੀਂਹ ਆ ਜਾਂਦਾ, ਕਦੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਪਰ ਫਿਰ ਵੀ ਤੁਸੀਂ ਇਹ ਧਿਆਨ ਰੱਖਣਾ ਤੇ ਸ਼ੁੱਕਰ ਸ਼ਨੀ ਦੀ ਸ਼ੁਭਤਾ ਦੇ ਲਈ ਤੁਸੀਂ ਕਦੇ-ਕਦੇ ਅੱਖਾਂ ਦੀ ਦਵਾਈ ਕਿਸੇ ਜ਼ਰੂਰਤਮੰਦ ਨੂੰ ਦਿੰਦੇ ਰਹਿਣਾ ਹੈ ਤੇ ਦੂਸਰਾ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖਣੀ ਹੈ ਤੇ ਇੱਕ ਚੰਦਨ ਦੀ ਛੋਟੀ ਜਿਹੀ ਲੱਕੜੀ ਲੈ ਕੇ ਕਦੇ-ਕਦੇ ਮੰਦਰ ਸ਼ੁੱਕਰਵਾਰ ਰੱਖਦੇ ਰਹਿਣਾ ਹੈ। ਇਹ ਵੈਸੇ ਸਾਰੀਆਂ ਰਾਸ਼ੀਆਂ ਵਾਲੇ ਉਪਾਅ ਹੀ ਕਰ ਸਕਦੇ ਆ ਤੇ ਇਹ ਸ਼ੁਭ ਫਲ ਹੀ ਦੇਗਾ। ਠੀਕ ਹੈ ਜੀ, ਇਹ ਸੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ, 12 ਰਾਸ਼ੀਆਂ ਲਈ ਕੀ ਪ੍ਰਭਾਵ ਪਵੇਗਾ। ਸ਼ੁੱਕਰ ਬ੍ਰਿਖ ਰਾਸ਼ੀ ਯਾਨੀ 2 ਨੰਬਰ ਦੇ ਵਿੱਚ ਜਾ ਰਿਹਾ 26 ਜੁਲਾਈ ਤੱਕ, ਤੇ ਉਦੋਂ ਤੱਕ ਅਗਰ ਕਿਸੇ ਦੀ ਜਨਮ, ਅਗਰ ਤੁਹਾਨੂੰ ਲੱਗ ਰਿਹਾ ਨਾ ਸਹੀ ਹੋ ਰਿਹਾ, ਸਗੋਂ ਅੱਛਾ ਹੋ ਰਿਹਾ, ਤਾਂ ਸ਼ੁੱਕਰ ਨੂੰ ਛੇੜਨ ਦੀ ਲੋੜ ਨਹੀਂ ਹੈ, ਬਸ ਵੈਲ ਡਰੈਸਡ ਰਹੋ। ਅਗਰ ਲੱਗੇ ਕਿਸੇ ਤਰ੍ਹਾਂ ਨਾਲ ਸ਼ੁੱਕਰ ਦੀ ਵਜ੍ਹਾ ਨਾਲ ਕੋਈ ਪਰੇਸ਼ਾਨੀ, ਘਰ 'ਚ ਕਲੇਸ਼, ਕਰਜ਼ਾ ਵੱਧ ਰਿਹਾ ਤੇ ਕਿਤੇ ਨਾ ਕੋਈ ਨਾ ਕੋਈ ਉਲਝੇਵਾਂ ਪੈ ਰਿਹਾ ਹੈ, ਤਾਂ ਤੁਸੀਂ ਕੀ ਕਰਨਾ ਹੈ, ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਦੇ ਜਾਣਾ। ਠੀਕ ਹੈ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।